ਆਹ ਪਾਣੀ ਆ ਉਹ ਬੁੱਢੇ ਦਰਿਆ ਦਾ। ਇਹ ਕੋਈ ਕੋਕਾ ਕੋਲਾ ਦੀ ਬੋਤਲ ਨਹੀਂ, ਇਹ ਕੋਈ ਤੇਲ ਨਹੀਂ ਪਾਇਆ, ਇਹ ਉਹ ਪਾਣੀ ਆ ਜਿਹੜਾ ਲਗਾਤਾਰ ਤੁਸੀਂ 40-35 ਸਾਲ ਤੋਂ ਬੁੱਢੇ ਦਰਿਆ ਰਾਹੀਂ ਸਤਲੁਜ ਪਾਣੀ ਪੈਂਦਾ ਤੇ ਉਦੋਂ ਅੱਗੇ ਹਰੀਕੇ ਪੱਤਣੋਂ ਇਹ ਨਹਿਰਾਂ ਨਿਕਲਦੀਆਂ ਨੇ, ਜਿਨ੍ਹਾਂ ਦੇ ਵਿੱਚ ਫਿਰੋਜ਼ਪੁਰ, ਲੁਧਿਆਣਾ, ਮੋਗਾ, ਫਰੀਦਕੋਟ, ਮੁਕਤਸਰ, ਅੱਗੇ ਅਬੋਹਰ, ਫਾਜ਼ਿਲਕਾ ਤੇ ਰਾਜਸਥਾਨ ਤੱਕ ਦੇ ਲੋਕ ਪੀਂਦੇ ਆ। ਹੁਣ ਇਹ ਪਾਣੀ ਦੇ ਵਿੱਚ ਹੈ ਕੀ ਹੈ? ਇਹ ਪਾਣੀ ਦੇ ਵਿੱਚ ਯੂਰੇਨੀਅਮ ਵਰਗੇ ਕੈਮੀਕਲ ਨੇ, ਹੈਵੀ ਮੈਟਲ, ਭਾਰੀਆਂ ਧਾਤਾਂ, ਪਾਰੇ ਵਰਗੇ ਜਿਹੜੇ ਕੈਮੀਕਲ ਇਹ ਪਾਣੀ ਦੇ ਵਿੱਚ ਹੈ। ਆਪਾਂ ਕਹਿੰਦੇ ਹਾਂ ਨਹਿਰ ਦੇ ਉੱਤੇ ਨਲਕਾ ਲੱਗਿਆ, ਬਹੁਤ ਵਧੀਆ ਸਾਫ਼ ਪਾਣੀ ਆ, ਠੰਡਾ ਪਾਣੀ ਆ, ਸ਼ੁੱਧ ਪਾਣੀ ਆ, ਬੋਰ ਲੱਗਿਆ ਨਹਿਰਾਂ ਤੇ ਪਾਣੀ ਵਧੀਆ ਨੇ। ਫਰੀਦਕੋਟ ਨਹਿਰਾਂ ਦੇ ਉੱਤੇ ਲੱਗੇ ਨਲਕਿਆਂ ਦੇ ਪਾਣੀ ਟੈਸਟ ਹੋਏ ਨੇ ਜਿਹਦੇ ਯੂਰੇਨੀਅਮ ਆਇਆ। ਡਾਕਟਰ ਕਹਿੰਦੇ ਇਹ ਪਾਣੀ ਨਾ ਪੀਓ, ਇਹ ਪਾਣੀ ਕਾਲਾ ਪੀਲੀਆ ਤੇ ਕੈਂਸਰ ਕਰਦਾ ਹੈ। ਹੁਣ ਯੂਰੇਨੀਅਮ ਉਹ ਖਤਰਨਾਕ ਕੈਮੀਕਲ ਆ ਜਿਹੜੇ ਪਰਮਾਣੂ ਬੰਬਾਂ 'ਚ ਪਾਏ ਜਾਂਦੇ ਤੱਤ ਹੈ। ਅੱਜ ਤੋਂ 80 ਸਾਲ ਪਹਿਲਾਂ ਦੂਜੇ ਵਿਸ਼ਵ ਯੁੱਧ ਵੇਲੇ ਅਮਰੀਕਾ ਨੇ ਜਾਪਾਨ ਦੇ ਦੋ ਵੱਡੇ ਸ਼ਹਿਰਾਂ ਤੇ ਬੰਬ ਸਿੱਟੇ ਸੀ, ਹੀਰੋਸ਼ੀਮਾ ਤੇ ਨਾਗਾਸਾਕੀ। ਅੱਜ 80 ਸਾਲ ਹੋ ਗਏ ਉਹਨਾਂ ਬੰਬਾਂ ਨੂੰ ਸੁੱਟਿਆਂ ਨੂੰ। 80 ਸਾਲਾਂ ਬਾਅਦ ਵੀ ਉੱਥੇ ਜ਼ਿੰਦਗੀ ਨਾਰਮਲ ਨਹੀਂ ਹੋਈ। ਦੱਸਿਆ ਜਾਂਦਾ ਵੀ ਜਦੋਂ ਬੰਬ ਸਿੱਟੇ ਗਏ, ਸ਼ਹਿਰ ਦੇ ਨਾਲ ਦੀ ਲੰਘਦੀ ਨਦੀ ਵੀ ਦਲਦਲ ਦਾ ਰੂਪ ਧਾਰਨ ਕਰ ਗਈ ਸੀ। ਉਹੋ ਜਿਹੇ ਤੱਤ, ਉਹੋ ਜਿਹੇ ਕੈਮੀਕਲ, ਉਹੋ ਜਿਹੇ ਯੂਰੇਨੀਅਮ ਜਿਹੜੇ ਉਹਨਾਂ ਪਰਮਾਣੂ ਬੰਬਾਂ 'ਚ ਹੁੰਦੇ ਆ, ਉਹ ਤੁਹਾਡੇ ਪਾਣੀ 'ਚ ਆ, ਉਹ ਤੁਹਾਡੇ ਸਤਲੁਜ 'ਚ ਆ, ਤੁਹਾਡੀਆਂ ਨਹਿਰਾਂ 'ਚ ਆ। ਇਹ ਕੱਲੀਆਂ ਹਜ਼ਾਰਾਂ ਡਾਈ ਫੈਕਟਰੀਆਂ ਨਹੀਂ, ਜਿੰਨਾ ਲੁਧਿਆਣੇ ਦਾ ਸੀਵਰੇਜ ਆ, ਲੋਕਾਂ ਦਾ ਟੱਟੀ ਪਿਸ਼ਾਬ, ਜਿੰਨਾ ਲੁਧਿਆਣੇ 'ਚ ਹਜ਼ਾਰਾਂ ਡੈਰੀਆਂ ਨੇ, ਉਹਨਾਂ ਦੇ ਪਸ਼ੂਆਂ ਦਾ ਗੋਹਾ ਮੂਤ ਸਤਲੁਜ 'ਚ, ਹਜ਼ਾਰਾਂ ਹਸਪਤਾਲ ਲੁਧਿਆਣੇ 'ਚ, ਸਾਰੇ ਹਸਪਤਾਲਾਂ ਦੇ ਹਜ਼ਾਰਾਂ ਮਰੀਜ਼ ਰੋਜ਼ ਆਉਂਦੇ ਆ ਕੈਂਸਰ ਦੇ, ਟੀਬੀ ਦੇ, ਕਾਲੇ ਪੀਲੀਏ ਦੇ, ਪਾਕ ਪਈ ਹੈ, ਕੋਈ ਛੂਤ ਦਾ ਰੋਗੀ ਹੈ, ਕੋਈ ਬੱਚਾ ਹੋਇਆ ਕਿਸੇ ਬੁੜੀ ਕੋਲੇ, ਜਿੰਨਾ ਸਾਰਾ ਵੀ ਬਿਮਾਰੀ ਠਮਾਰੀ ਦਾ ਜਿੰਨਾ ਗੰਦ ਮੰਦ ਆ ਸਾਰਾ ਸਤਲੁਜ ਚ ਆਉਂਦਾ। ਦੁਨੀਆ ਦਾ ਕਾਨੂੰਨ ਕਹਿੰਦਾ, ਭਾਰਤ ਦਾ ਕਾਨੂੰਨ ਕਹਿੰਦਾ, ਐਨਜੀਟੀ ਕਹਿੰਦੀ ਹੈ ਵੀ ਤੁਸੀਂ ਕੋਈ ਵੀ ਦਰਿਆ, ਨਹਿਰ, ਸੂਏ, ਕੱਸੀ ਦੇ ਵਿੱਚ ਕਿਸੇ ਧਰਤੀ ਹੇਠਾਂ ਤੁਸੀਂ ਸਾਫ਼ ਕਰਕੇ ਵੀ, ਕਿਸੇ ਟ੍ਰੀਟਮੈਂਟ ਪਲਾਂਟ ਰਾਹੀਂ ਸਾਫ਼ ਕਰਕੇ ਵੀ ਇੱਕ ਬੂੰਦ ਪਾਣੀ ਨਹੀਂ ਪਾ ਸਕਦੇ, ਤੇ ਤੁਹਾਡੇ ਦਰਿਆਵਾਂ ਸਿੱਧਾ ਹੀ ਪਾਇਆ ਜਾ ਰਿਹਾ। ਦਰਿਆਵਾਂ ਦੇ ਪਾਣੀ ਬੰਨ੍ਹ ਮਾਰ ਕੇ ਰੋਕ ਲਓਗੇ, ਮੋਰਚੇ ਲਾ ਦੋਗੇ, ਜ਼ਹਿਰਾਂ ਪੈਣੀਆਂ ਬੰਦ ਕਰ ਦੋਗੇ। ਜਿਹੜਾ ਲਗਾਤਾਰ 35-40 ਸਾਲ ਤੋਂ ਫੈਕਟਰੀਆਂ ਧਰਤੀ ਹੇਠਾਂ ਜ਼ਹਿਰ ਪਾ ਰਹੀਆਂ ਨੇ, ਵੱਡੇ ਵੱਡੇ ਬੋਰ ਕਰਕੇ ਜਿਹੜਾ ਯੂਰੇਨੀਅਮ, ਜਿਹੜਾ ਕੈਮੀਕਲ, ਜਿਹੜੀ ਜ਼ਹਿਰ ਧਰਤੀ ਹੇਠਾਂ ਪਾਤੀ, ਪੱਤਣਾਂ ਦੇ ਵਿੱਚੋਂ ਕਿਵੇਂ ਸਾਫ਼ ਹੋਊਗਾ? ਹਜ਼ਾਰਾਂ ਸਾਲ 'ਚ ਨਹੀਂ ਸਾਫ਼ ਹੋਣਾ।
ਤੁਸੀਂ ਸੋਚਦੇ ਹੋਵੋਗੇ ਨਹਿਰੀ ਪਾਣੀ ਮਾੜਾ ਹੋ ਗਿਆ, ਧਰਤੀ ਹੇਠਲਾ ਪਾਣੀ ਮਾੜਾ ਹੋ ਗਿਆ, ਆਰਓ ਲਾ ਲਾਂਗੇ, ਫਿਲਟਰ ਦਾ ਪਾਣੀ ਪੀ ਲਾਂਗੇ। ਫਿਲਟਰ ਵਾਲੇ ਪਾਣੀ ਉਦੋਂ ਵੀ ਮਾੜੇ ਆ। ਫਿਲਟਰ ਵਾਲਾ ਪਾਣੀ, ਪਾਣੀ ਦੇ ਵਿੱਚ ਸਰੀਰ ਨੂੰ ਲੋੜੀਂਦੇ ਤੱਤ ਹੀ ਨਹੀਂ ਛੱਡਦਾ, ਪਾਣੀ ਫੋਕਾ ਹੀ ਕਰ ਦਿੰਦਾ ਜੋ ਚਾਹੀਦਾ ਪਾਣੀ ਦੇ ਵਿੱਚੋਂ। ਅੱਜ 50-50 ਸਾਲ ਦੇ ਬੰਦਿਆਂ ਦੇ ਗੋਡੇ ਦੁਖਣ ਲੱਗ ਗਏ, 20-20 ਸਾਲ ਦੇ ਨੌਜਵਾਨ, 22-22 ਸਾਲ ਦੇ ਨੌਜਵਾਨਾਂ ਦੇ, 25-25 ਸਾਲ ਦੇ ਧੌਲੇ ਆਉਣ ਲੱਗ ਗਏ, ਜਵਾਕਾਂ ਦੇ ਦੰਦ ਗਲਣ ਲੱਗ ਗਏ। ਉਹ ਕਿੱਡੀ ਕੁ ਉਮਰ, ਐਨਕਾਂ ਲੱਗੀਆਂ ਪਈਆਂ, ਉਹ ਬਾਈ ਦੇ ਵੀ ਲੱਗੀਆਂ, ਦੋ ਤਾਂ ਇੱਥੇ ਹੀ ਬੈਠੇ ਆ। ਇਹ ਜਿਹੜੀਆਂ ਬਿਮਾਰੀਆਂ ਨੇ, ਤੜਕੇ ਉੱਠਦੇ ਹੋ, ਚਾਹ ਧਰਦੇ ਹੋ ਪਾਣੀ ਨਾਲ, ਆਟਾ ਗੁੰਨਦੇ ਹੋ ਪਾਣੀ ਨਾਲ, ਦਾਲ ਸਬਜ਼ੀ ਧਰਦੇ ਹੋ ਪਾਣੀ ਨਾਲ, ਪੀਂਦੇ ਹੋ ਪਾਣੀ ਆ, ਪਸ਼ੂਆਂ ਨੂੰ ਪਿਆਉਂਦੇ ਹੋ ਪਾਣੀ ਹੈ, ਫਸਲਾਂ ਨੂੰ ਲਾਉਂਦੇ ਹੋ ਤਾਂ ਪਾਣੀ ਹੈ। ਗੁਰਬਾਣੀ ਕਹਿੰਦੀ ਹੈ, ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਏ। ਜੇ ਪਾਣੀ ਹੈ ਤਾਂ ਜੀਵਨ ਹੈ। ਇਹਨਾਂ ਦਰਿਆਵਾਂ ਦੇ ਨਾਲ, ਇਹਨਾਂ ਸਤਲੁਜਾਂ ਦੇ ਨਾਲ ਕੀ ਸਾਡਾ ਰਿਸ਼ਤਾ ਹੈ? ਅਨੰਦਪੁਰ ਸਾਹਿਬ ਦੀ ਧਰਤੀ ਤੋਂ ਦਸ਼ਮੇਸ਼ ਪਿਤਾ ਨੇ ਜਦੋਂ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਤਾਂ ਇਸੇ ਸਤਲੁਜ ਦੇ ਵਿੱਚੋਂ ਪਾਣੀ ਲਿਆ, ਜਿਹੜੇ ਪਾਣੀ ਨੂੰ ਪੀ ਕੇ ਸੂਰਮੇ ਪੈਦਾ ਹੋਏ, ਯੋਧੇ ਪੈਦਾ ਹੋਏ, ਮਰਜੀਵੜੇ ਪੈਦਾ ਹੋਏ। ਜਿਹੜਾ ਪਾਣੀ ਤੁਹਾਨੂੰ ਜ਼ਿੰਦਗੀ, ਤੁਹਾਨੂੰ ਜੀਵਨ ਬਖਸ਼ਦਾ ਸੀ, ਜਿਹੜਾ ਪਾਣੀ ਤੁਹਾਨੂੰ ਖੁਸ਼ੀਆਂ, ਹਾਸੇ, ਖੇੜੇ ਦਿੰਦਾ ਸੀ, ਉਹ ਪਾਣੀ ਅੱਜ ਤੁਹਾਨੂੰ ਮੌਤ ਦਿੰਦਾ। ਉਹ ਪਾਣੀ ਤੁਹਾਡੇ ਜਵਾਕਾਂ ਨੂੰ ਖਾ ਰਿਹਾ ਹੈ। ਸਾਨੂੰ ਲਗਾਤਾਰ 8 ਸਾਲ ਹੋ ਗਏ, 16 ਦੇ ਲੱਗੇ ਆ। ਭਗਵੰਤ ਮਾਨ ਵਰਗੇ, ਕੁਲਤਾਰ ਸੰਧਵਾਂ ਵਰਗੇ ਲਗਾਤਾਰ ਸਾਡੇ ਨਾਲ ਜਾ ਕੇ ਉੱਥੇ ਵੀਡੀਓ ਬਣਾ ਕੇ ਪਾਉਂਦੇ ਰਹੇ ਆ ਖੜ ਕੇ ਬੁੱਢੇ ਦਰਿਆ ਦੇ ਉੱਤੇ ਵੀ ਆਹ ਦੇਖੋ ਜੀ, ਲੋਕਾਂ ਨੂੰ ਜ਼ਹਿਰ ਦੇ ਕੇ ਮਾਰਿਆ ਜਾ ਰਿਹਾ। ਅੱਜ ਜ਼ਹਿਰ ਦਿਖਣੋਂ ਹੀ ਹਟ ਗਈ। ਲੁਧਿਆਣੇ ਦੇ ਤਿੰਨ ਐਮਐਲਏ, ਗੋਗੀ, ਪੱਪੀ ਤੇ ਬੱਗਾ, ਤਿੰਨੇ ਐਮਐਲਏ ਡਾਈਂਗ ਫੈਕਟਰੀਆਂ ਦੇ ਮਾਲਕਾਂ ਦੇ ਹੱਕ 'ਚ ਖੜੇ ਆ। ਕਹਿੰਦੇ ਇਹਦਾ ਬੇਕਸੂਰ ਹੈ ਜੀ। ਫਿਰ ਕਸੂਰਵਾਰ ਲੋਕ ਹੈ। ਆ ਤੁਹਾਡੇ ਠਾੜ ਦੇ ਏਰੀਏ 'ਚ ਗਿਆ ਮੈਂ, ਫਰੀਦਕੋਟ ਦੇ ਪਿੰਡਾਂ 'ਚ, ਹਰੀਏ ਵਾਲੇ ਪਿੰਡ ਗਿਆ, ਉਹ ਕਹਿੰਦੇ ਬਾਈ ਸਾਡੇ ਇੱਕ ਮਹੀਨੇ ਦੇ ਵਿੱਚ 12 ਕੇਸ ਸਾਹਮਣੇ ਆਏ ਆ ਕੈਂਸਰ ਦੇ ਤੇ ਤਿੰਨ ਦੀ ਮੌਤ ਵੀ ਕੈਂਸਰ ਨਾਲ ਹੋਈ ਹੈ। ਆ ਤੇਜਾ ਰੇਲਾ ਪਿੰਡ ਆ, ਆ ਧਰਾਂਗ ਵਾਲਾ ਪਿੰਡ ਆ, ਫਾਜ਼ਿਲਕਾ ਦੇ, ਹੋਰ ਦੇ, ਮਲੋਟ ਦੇ, ਉਹ ਕਹਿੰਦੇ ਸਾਡੇ ਬੱਚਾ ਪੈਦਾ ਹੁੰਦਾ, ਜੰਮਦੇ ਜਵਾਕ ਨੂੰ ਸ਼ੂਗਰ, ਕੈਂਸਰ, ਕਾਲਾ ਪੀਲੀਆ ਹੁੰਦਾ। ਸਾਲ ਸਾਲ ਦੇ ਜਵਾਕਾਂ ਦੀਆਂ ਕਿਡਨੀਆਂ ਉੱਡ ਰਹੀਆਂ ਨੇ, ਗੁਰਦੇ ਫੇਲ ਹੋ ਰਹੇ ਆ।
ਆਪਾਂ ਕੂਮ ਸੁੱਤੇ ਪਏ ਆ ਵੀ ਕੋਈ ਗੱਲ ਨਹੀਂ, ਆਪਾਂ ਕੀ ਲੈਣਾ, ਆਪਾਂ ਨੂੰ ਕੀ ਹੈ। ਚਲੋ ਮੰਨ ਲਿਆ ਅਸੀਂ ਤਾਂ ਲੜਨ ਵਾਲੇ ਲੋਕ ਆ, ਲੜਨ ਵਾਲੇ ਬੰਦਿਆਂ ਸਰਕਾਰ ਘੇਰੂਗੀ ਸਾਨੂੰ, ਜੇਲ੍ਹ 'ਚ ਵੀ ਸਿੱਟ ਸਕਦੀ ਹੈ, ਕੋਈ ਹੋਰ ਵੀ 19 21 ਕਰਾ ਸਕਦੀ ਹੈ। ਆ ਖਬਰ ਚੱਲੀ ਜਾਂਦੀ ਹੈ ਕਿ Lakha Sidhana Mullanpur ਦਾਖੇ ਆਇਆ, ਸੜਕ ਦੇ ਠੇਕੇਦਾਰ ਨੂੰ ਅੱਗ ਲਾ ਕੇ ਮਚਾਉਣ ਦੀ ਧਮਕੀ ਦੇ ਕੇ ਗਿਆ, ਪਰਚਾ ਦਿੱਤਾ 15 ਅਣਪਛਾਤਿਆਂ ਦੇ, ਹੋ ਸਕਦਾ ਕੱਲ੍ਹ ਨੂੰ ਫਿੱਟ ਕਰ ਦੇਣਗੇ ਕਿਤੇ। ਜਿਵੇਂ 2 ਸਾਲ ਪਹਿਲਾਂ ਹਰੀਕੇ ਪੱਤਨ ਪਰਚਾ ਦਿੱਤਾ ਸੀ ਮੇਰੇ ਤੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਕਿ ਲੱਖਾ ਪਾਕਿਸਤਾਨ ਤੋਂ ਚਿੱਟਾ ਮੰਗਾ ਕੇ ਵੇਚਦਾ, ISI ਨਾਲ ਜੋੜਤਾ, ਕੋਈ ਲੰਡੇ ਨਾਲ ਜੋੜਤਾ, ਬਾਹਰ ਬੈਠੇ ਨਾਲ। ਬਹੁਤ ਵੱਡਾ ਇਕੱਠ ਹੋਇਆ ਮਹਾਰਾਜ ਦੀ ਧਰਤੀ ਪੰਜਾਬ ਦੇ ਲੋਕਾਂ ਦਾ, ਇਹ ਪਰਚਾ ਰੱਦ ਹੋਇਆ। ਤੁਸੀਂ ਕੀ ਕਰੋਗੇ? ਘਰਾਂ ਦੇ ਕੁੰਡੇ ਲਾ ਕੇ ਬਚ ਜਾਓਗੇ? ਪਾਣੀ ਤਾਂ ਪੀਓਗੇ ਨਾ, ਮਹੀਨਾ ਰੋਟੀ ਨਾ ਖਾਓ ਬਚ ਜਾਓਗੇ, 2 ਦਿਨ ਪਾਣੀ ਨਾ ਪੀਓ ਮਰੋਗੇ। ਤੇ ਪਾਣੀ ਪੀਓਗੇ ਫਿਰ ਕਿਹੜਾ? ਨਾ ਫਿਲਟਰ ਵਾਲਾ ਕੰਮ ਦਾ, ਧਰਤੀ ਹੇਠਾਂ ਵੀ ਜ਼ਹਿਰਾਂ, ਦਰਿਆਵਾਂ 'ਚ ਨਹਿਰਾਂ 'ਚ ਵੀ ਜ਼ਹਿਰਾਂ, ਫਿਰ ਪਾਣੀ ਪੀਓਗੇ ਤਾਂ ਪੀਓਗੇ ਕਿਹੜਾ? ਦੁੱਖ ਦੀ ਗੱਲ ਹੈ, ਮੈਂ ਤੁਹਾਡੇ ਅੱਜ ਗਿੱਦੜਬਾਹੇ ਹਲਕੇ 'ਚ ਆਇਆ, ਕੋਟਲੀ ਮੱਲਣ ਇਹਨਾਂ ਪਿੰਡਾਂ 'ਚ ਹੋ ਕੇ ਆਇਆ, ਭੁੱਟੀ ਵਾਲਾ ਹੋਰ ਕਈ ਪਿੰਡਾਂ 'ਚ ਹੋ ਕੇ ਆਇਆ, ਆਸਾ ਕੋਟਲੀ। ਕਹਿੰਦੇ ਲੱਖੇ ਨੇ ਜਿਮਨੀ ਚੋਣ ਤਾਂ ਨਹੀਂ ਲੜਨੀ ਇੱਥੋਂ। ਮੈਂ ਕਿਹਾ ਮੈਂ ਸਰਹੰਦ ਜਾਣਾ, ਮੈਂ ਪਟਿਆਲੇ ਜਾਣਾ, 26,000 ਰੁੱਖਾਂ ਦਾ ਕਤਲ ਹੁੰਦਾ ਸੜਕ ਤੇ ਖੜਿਆਂ ਦਾ, ਮੈਂ ਉੱਥੇ ਲੋਕਾਂ ਨੂੰ ਜਗਾਉਣਾ ਵੀ ਉੱਠੋ ਲੋਕੋ, ਤੁਹਾਡੇ ਰੁੱਖ ਕਤਲ ਹੋ ਰਹੇ ਨੇ। ਐਨਜੀਟੀ ਦੇ ਫੈਸਲੇ ਦੇ ਬਾਵਜੂਦ ਰੁੱਖ ਵੱਢੇ ਜਾ ਰਹੇ ਨੇ, ਲੋਕ ਸੁਣਦੇ ਨਹੀਂ, ਘਰਾਂ 'ਚ ਵੜ ਜਾਂਦੇ ਆ। ਮੈਂ ਉੱਥੇ ਚੋਣ ਲੜਨੀ ਆ ਜਾ ਕੇ? ਮੈਂ ਤੁਹਾਡੇ ਚੋਣ ਨਹੀਂ ਲੜਨੀ, ਮੈਂ ਤੁਹਾਡੇ ਆ ਨਹਿਰਾਂ ਦਾ ਪਾਣੀ ਨਹੀਂ ਪੀਂਦਾ, ਨਾ ਮੇਰਾ ਪਿੰਡ ਪੀਂਦਾ, ਨਾ ਮੇਰਾ ਜ਼ਿਲ੍ਹਾ ਬਠਿੰਡਾ ਪੀਂਦਾ। ਅਸੀਂ ਪਾਣੀ ਪੀਂਦੇ ਹਾਂ ਰੋਪੜ ਤੋਂ ਆਉਂਦੀ ਨਹਿਰ ਜਿਹੜੀ ਨੀਲੋਂ ਵਾਲੀ ਨਹਿਰ ਆ, ਦੋਰਾਹੇ ਵਾਲੀ, ਪਰ ਜ਼ਹਿਰ ਉਹ 'ਚ ਵੀ ਇੰਨਾ ਜ਼ਹਿਰ ਨਹੀਂ ਆ। ਮੇਰਾ ਨਿੱਜ, ਮੇਰਾ ਲਾਲਚ ਇੰਨਾ ਹੀ ਆ ਕਿ ਲੱਖਾ ਸਿਆਂ, ਜੇ ਪੰਜਾਬ ਜਿਉਂਦਾ ਰਹੂਗਾ, ਇਹ ਸੱਭਿਅਤਾ ਜਿਉਂਦੀ ਰਹੂ, ਇਹ ਧਰਤੀ, ਬੋਲੀ, ਪਾਣੀ ਜਿਉਂਦੇ ਰਹਿਣਗੇ, ਹਵਾਵਾਂ ਜਿਉਂਦੀਆਂ ਰਹਿਣਗੀਆਂ, ਤਾਂ ਹੀ ਤੂੰ ਜਿਉਂਦਾ, ਕਿਉਂਕਿ ਤੂੰ ਸਮਾਜਿਕ ਪ੍ਰਾਣੀ ਹੈ। ਆਪਾਂ ਸਾਰੇ ਸਮਾਜਿਕ ਪ੍ਰਾਣੀ ਹੈ। ਜੇ ਸਮਾਜ ਜਿਉਂਦਾ, ਸਾਡਾ ਆਲਾ ਦੁਆਲਾ ਜਿਉਂਦਾ, ਸਾਡਾ ਆਂਢ ਗੁਆਂਢ ਜਿਉਂਦਾ, ਅਸੀਂ ਤਾਂ ਹੀ ਜਿਉਂਦੇ ਹਾਂ। ਜੇ ਤੁਹਾਡੇ ਪਿੰਡ ਦੇ ਆਲੇ ਦੁਆਲੇ ਦੇ ਪਿੰਡ ਮਰ ਜਾਣਗੇ, ਤੁਹਾਡਾ ਇਕੱਲਾ ਪਿੰਡ ਜਿਉਂਦਾ ਰਹੂ? ਮੇਰਾ ਲਾਲਚ ਇੰਨਾ ਹੀ ਆ, ਹੋਰ ਕੋਈ ਮੇਰੀ ਟੈਂਕੀ ਨਹੀਂ ਭਰਦਾ ਕੋਈ ਤੜਕੇ ਤੇਲ ਦੀ ਵੀ ਲੈ ਭਰਤੀ ਤੁਰਿਆ ਫਿਰ। ਕੋਈ ਲੱਖ ਰੁਪਇਆ ਤਨਖਾਹ ਨਹੀਂ ਲੱਗੀ ਮੇਰੀ ਵੀ ਮੈਨੂੰ ਤਨਖਾਹ ਮਿਲਦੀ ਹੈ। ਅੰਦਰ ਇੱਕ ਦਰਦ ਹੈ, ਇੱਕ ਤੜਫ ਹੈ ਵੀ ਨਹੀਂ ਯਾਰ, ਆਪਾਂ ਤਾਂ ਜਾਣਾ ਹੀ ਜਾਣਾ ਦੁਨੀਆ ਦੇ ਇੱਕ ਦਿਨ, ਆਪਣੇ ਦਾਦੇ ਪੜਦਾਦੇ ਚਲੇ ਗਏ ਆ। ਜਾਣ ਤੋਂ ਪਹਿਲਾਂ ਆਪਣੀਆਂ ਨਸਲਾਂ ਲਈ ਇਹ ਧਰਤੀ, ਪਾਣੀ, ਬੋਲੀ, ਇਹ ਸੱਭਿਅਤਾ ਜਿਉਂਦੀ ਛੱਡ ਕੇ ਜਾਈਏ।
ਸਾਡੇ ਨਾਲੋਂ ਜਾਨਵਰ ਚੰਗੇ ਆ। ਘੁੱਗੀ ਆਪਣੇ ਆਂਡਿਆਂ ਨੂੰ, ਆਪਣੇ ਬੱਚਿਆਂ ਨੂੰ ਬਚਾਉਣ ਖਾਤਰ ਕਾਂ ਨਾਲ ਭਿੜ ਜਾਂਦੀ ਹੈ, ਨਾਲੇ ਕਾਂ ਦੇ ਮੁਕਾਬਲੇ ਉਹਦੇ ਮਾਜਰਾ ਕਿੱਡਾ ਕਰ। ਟਟੀਰੀ ਆਂਡੇ ਧਰੀ ਬੈਠੀ ਹੁੰਦੀ ਹੈ, ਕੁੱਤਾ ਜਾਂਦਾ ਆਂਡੇ ਖਾਣ, ਟਟੀਰੀ ਕੁੱਤੇ ਦੇ ਮੂਹਰੇ ਹੋ ਘੇਰਦੀ ਹੈ, ਉਹਦੇ ਮੂੰਹ 'ਚ ਪੈਣ ਤੱਕ ਜਾਂਦੀ ਹੈ। ਜਿਹੜੇ ਜਾਨਵਰ ਆ, ਪਸ਼ੂ ਆ, ਪੰਛੀ ਆ, ਜਿਨ੍ਹਾਂ ਦੇ ਜ਼ਬਾਨ ਵੀ ਹੈ ਨਹੀਂ, ਉਹ ਆਪਣੇ ਬੱਚਿਆਂ ਨੂੰ ਬਚਾਉਣ ਖਾਤਰ ਯਾਰ ਆਪਣੀ ਜਾਨ ਤੇ ਖੇਡ ਜਾਂਦੇ ਆ। ਤੇ ਸਾਨੂੰ ਜ਼ਬਾਨ ਵੀ ਹੈਗੀ ਸਾਡੇ ਕੋਲੇ, ਗਿਆਨ ਵੀ ਹੈਗਾ, ਚੰਗੇ ਮਾੜੇ ਸਮਝ ਵੀ ਹੈਗੀ ਹੈ, ਪਰ ਅਸੀਂ ਆਪਣੇ ਜਵਾਕਾਂ ਨੂੰ, ਆਪਣੀ ਔਲਾਦਾਂ ਨੂੰ ਮੌਤ ਦੇ ਮੂੰਹ ਧੱਕ ਰਹੇ ਹਾਂ। ਮੈਂ ਇੱਕ ਪਿੰਡ 'ਚ ਗਿਆ, ਐਂ ਇਕੱਠ ਹੋਇਆ ਵਾ, ਇੱਕ ਬੰਦਾ ਦੂਰੋਂ ਦੇਖ ਕੇ ਮੁੜ ਗਿਆ। ਮੈਂ ਹਾਕ ਮਾਰੀ, ਮੈਂ ਕਿਹਾ ਭਾਈ ਆਇਆ, ਤੇਰੇ ਕੰਮ ਦੀ ਗੱਲ ਕਰਨ ਆਇਆ। ਮੁੜ ਗਿਆ, ਰੁਕਿਆ ਨਾ। ਮੈਂ ਪਿੰਡ ਵਾਲਿਆਂ ਨੂੰ ਪੁੱਛਿਆ, ਮੈਂ ਬਾਈ ਕਿਵੇਂ, ਕੋਈ ਗੁੱਸੇ ਆ ਤੁਹਾਡੇ ਨਾਲ ਇਹ? ਕਹਿੰਦੇ ਬਾਈ ਗੁੱਸੇ ਨਹੀਂ ਹੈਗਾ, ਇਹ ਝਾੜੂ ਵਾਲਾ ਹੈ। ਮੈਂ ਕਿਹਾ ਕਿਉਂ, ਬੌਕਰ ਵਾਲਾ ਪਾਣੀ ਨਹੀਂ ਪੀਂਦਾ? ਪਾਣੀ ਬੌਕਰ ਵਾਲਾ ਵੀ ਪੀਊ, ਪਾਣੀ ਪੰਜੇ ਵਾਲਾ ਵੀ ਪੀਊ, ਪਾਣੀ ਤੱਕੜੀ ਵਾਲਾ ਵੀ ਪੀਊ। ਯਾਰ ਤੁਹਾਡੀ ਮਰਜ਼ੀ, ਜਿਹਨੂੰ ਮਰਜ਼ੀ ਵੋਟਾਂ ਪਾ ਦਿਓ। ਮੈਂ ਵੋਟਾਂ ਨੂੰ ਕਹਿਣਾ ਹੈ, ਵੋਟਾਂ ਮੰਗਣਾ ਹੈ। ਅੱਗੇ ਦੇ ਬੰਦੇ ਫੋਨ ਕਰੀ ਜਾਂਦੇ ਆ ਵੀ ਯਾਰ ਜਾਣਾ ਤਾਂ ਹੈਗਾ ਸੀ ਲੱਖੇ ਦੇ ਪਿੰਡ ਆਉਣਾ, ਪਰ ਅਸੀਂ ਪਾਰਟੀ ਦੂਜੀ ਦੇ ਆ। ਹੱਦ ਹੋ ਗਈ ਯਾਰ।
ਫੋਟੋਆਂ ਫੋਟੋਆਂ ਇੱਕ ਮਾਰੀ ਇੱਕ ਪਿੱਛੋਂ।
ਸਾਡੀ ਮਾਨਸਿਕਤਾ ਦੇ ਵਿੱਚ ਅੱਜ ਉਹੀ ਚੀਜ਼ਾਂ ਬੜੀਆਂ ਤੇ ਫਸੀਆਂ ਖੜੀਆਂ ਨੇ, ਅਸੀਂ ਫਲਾਨੀ ਪਾਰਟੀ ਦੇ, ਅਸੀਂ ਫਲਾਨੀ ਪਾਰਟੀ ਦੇ ਆ। ਮੈਂ ਤੁਹਾਨੂੰ ਗੋਦੀ ਚੱਕ ਕੇ ਲੈ ਜਾਊਂਗਾ? ਤੁਹਾਡੀਆਂ ਨਸਲਾਂ ਫਸਲਾਂ ਬਚਾਉਣ ਦੀ ਗੱਲ ਕਰਨ ਆਇਆ ਆ। Malwa ਨਹਿਰ ਜਿਹੜੀ ਕੱਢਣ ਜਾ ਰਹੇ ਆ, ਇਸ ਨੂੰ ਜਮੇ ਮਾਰ ਦੂਗੀ, ਕਿਉਂਕਿ ਆਹ ਜਿਹੜਾ ਪਾਣੀ ਆਉਂਦਾ ਨਾ ਬਾਹਰ ਸਤਲੁਜ ਦੇ ਵਿੱਚ, ਇਹ ਨਾਲ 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 ਹੀ ਤੁਰਿਆ ਆਉਂਦਾ। ਆਹ ਦੋਨੇ ਨਹਿਰਾਂ ਦੇਖ ਲਿਓ ਕਦੇ, ਤੁਹਾਡੇ ਜਗ੍ਹਾ ਪਿੰਡ ਦੇ ਕੋਲ ਦੀ ਹੈ। ਜਿਹੜੀ ਵੱਡੀ ਨਹਿਰ ਹੈ ਉਹਦੇ 'ਚ ਪਾਣੀ ਜ਼ਿਆਦਾ ਹੈ, ਜਿਹੜੀ ਪੈਲੀ ਉਹਦੇ 'ਚ ਘੱਟ ਹੈ, ਕਿਉਂਕਿ ਨਾਲ ਨਾਲ ਤੁਰਿਆ ਆਉਂਦਾ, ਨਾਲ ਹੀ ਮੁੜ ਜਾਂਦਾ ਨਹਿਰ 'ਚ। ਉਦੋਂ ਬਿਆਸ ਦਾ ਪਾਣੀ ਆ ਕੇ ਧੱਕ ਮਾਰਦਾ, ਇੱਧਰ ਹੀ ਮੋੜ ਦਿੰਦਾ। ਜਿਹੜੀ Malwa ਨਹਿਰ ਤੁਹਾਡੇ ਉਰਲੇ ਪਾਸੇ ਨਿਕਲਣੀ ਹੈ ਹਰੀਕੇ ਪੱਤਣੋਂ, ਇਹ ਸਾਰੀ ਜ਼ਹਿਰ ਉਸੇ 'ਚ ਹੀ ਆ ਜਾਣੀ ਹੈ। ਸੋ ਪਿੰਡ ਵਾਲਿਓ ਸੋਚੋ ਯਾਰ, ਗੌਰ ਕਰੋ। ਪਰ ਸਾਡੇ ਪੰਜਾਬੀਆਂ ਦੀ ਸੋਚ ਇਹ ਬਣ ਗਈ ਵੀ ਛੱਡ ਪਰੇ, ਆਪਾਂ ਕੀ ਲੈਣਾ, ਆਪਾਂ ਕੁੜੀ ਕੈਨੇਡਾ ਭੇਜਤੀ, ਮੁੰਡਾ ਕੈਨੇਡਾ ਭੇਜਤਾ, ਆਪਾਂ ਮਗਰ ਹੀ ਵਗ ਜਾਣਾ। 20-20 ਸਾਲ ਦੀਆਂ ਕੁੜੀਆਂ 40-40 ਲੱਖ ਰੁਪਇਆ ਲਾ ਕੇ ਉੱਥੇ ਭੇਜੀ ਜਾਂਦੇ, ਜਿੱਥੇ ਕੋਈ ਕੰਮ ਹੀ ਹੈ ਨਹੀਂ, ਸ਼ੋਸ਼ਣ ਦਾ ਸ਼ਿਕਾਰ ਹੋ ਰਹੀਆਂ ਨੇ।